ਮਾਨਯੋਗ ਮੁੱਖ ਮੰਤਰੀ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਦੇ ਕਲੀਅਰ ਦਿਸ਼ਾ ਨਿਰਦੇਸ਼, ਬਿਲਕੁਲ ਸਾਨੂੰ ਕਲੀਅਰ ਡਾਇਰੈਕਸ਼ਨਸ ਨੇ ਕਿ ਨਸ਼ਾ ਤਸਕਰਾਂ ਦੇ ਖਿਲਾਫ ਹਰ ਪ੍ਰਕਾਰ ਦੀ ਸਖਤ ਤੋਂ ਸਖਤ ਕਾਰਵਾਈ ਕਰਨੀ ਹੈ। ਉਸੇ ਲੜੀ 'ਚ ਜਿੱਥੇ ਅਸੀਂ ਵੱਧ ਤੋਂ ਵੱਧ ਮੁਕੱਦਮੇ ਦਰਜ ਕਰਕੇ ਜਿਹੜੇ ਲੋਕੀ ਨਸ਼ਾ ਵੇਚਦੇ ਆ, ਜਿਹੜੇ ਪੈਡਲਰਸ ਨੇ, ਜਿਹੜੇ ਸਮਗਲਰਸ ਨੇ, ਉਹ ਅਸੀਂ ਪਿਛਲੇ 3 ਮਹੀਨਿਆਂ ਤੇ 600 ਤੋਂ ਜ਼ਿਆਦਾ ਐਫਆਈਆਰਾਂ ਦਰਜ ਕੀਤੀਆਂ ਨੇ। ਪਰ ਉਸ ਤੋਂ ਇਲਾਵਾ ਜਿਹੜੇ ਲੋਕਾਂ ਨੇ ਨਸ਼ਾ ਤਸਕਰੀ ਕਰਕੇ ਨਸ਼ੇ ਦੇ ਕਾਲੇ ਧਨ ਨਾਲ ਆਪਣੀ ਕੋਈ ਜ਼ਮੀਨ ਜਾਇਦਾਦਾਂ ਬਣਾਈਆਂ ਨੇ, ਅਸੀਂ ਉਹਨਾਂ ਨੂੰ ਫਰੀਜ਼ ਵੀ ਕਰਾਉਂਦੇ ਹਾਂ। ਤੇ ਜਦੋਂ ਕੋਈ ਏਜੰਸੀ ਜਿਵੇਂ ਕਿ ਨਗਰ ਕੌਂਸਲ, ਨਗਰ ਨਿਗਮ ਵਗੈਰਾ ਸਾਡੇ ਤੋਂ ਪੁਲਿਸ ਸਿਕਿਉਰਿਟੀ ਦੀ ਮੰਗ ਕਰਦਾ, ਜਿੱਥੇ ਸ਼ਾਮਲਾਟ ਜ਼ਮੀਨਾਂ ਦੇ ਉੱਪਰ ਨਸ਼ਾ ਤਸਕਰਾਂ ਨੇ ਗੈਰ ਕਾਨੂੰਨੀ ਆਪਣੀ ਉਸਾਰੀ ਕੀਤੀ ਹੋਈ ਹੈ, ਤੇ ਅਸੀਂ ਵੱਡੀ ਗਿਣਤੀ 'ਚ ਪੁਲਿਸ ਬਲ ਲੈ ਕੇ ਉਹਨਾਂ ਦੀ ਸਪੋਰਟ ਕਰਦੇ ਹਾਂ। ਉਸੇ ਲੜੀ ਹੇਠ ਅੱਜ ਰੋੜੀਕੁੱਟ ਮੁਹੱਲਾ, ਜਿਹੜਾ ਕਿ ਪਹਿਲਾਂ ਇੱਕ ਬਦਨਾਮ ਏਰੀਆ ਹੁੰਦਾ ਸੀ ਨਸ਼ਾ ਸਮਗਲਰਸ ਦੇ ਲਈ, ਡਰੱਗ ਹੌਟਸਪੌਟ ਵੀ ਹੈਗਾ, ਉੱਥੇ ਅਸੀਂ ਪਹੁੰਚੇ ਹਾਂ। ਤੇ ਇੱਥੇ ਸੀਮਾ ਦੇਵੀ ਤੇ ਅੰਗੂਰੀ ਦੇਵੀ, ਇਹ ਤਿਹਾੜ ਜੇਲ੍ਹ ਚੋਂ ਇਹਨਾਂ ਦੇ ਉੱਪਰ 10 ਕਿਲੋ ਗਾਂਜੇ ਦੀ ਇੱਕ ਕਮਰਸ਼ੀਅਲ ਕੁਆਂਟੀਟੀ ਦਾ ਮੁਕੱਦਮਾ ਦਰਜ ਸੀਗਾ ਤੇ ਟੋਟਲ 20 ਪਲੱਸ ਐਫਆਈਆਰਸ ਨੇ ਇਸ ਫੈਮਿਲੀ ਦੇ ਅੰਦਰ, 20 ਤੋਂ ਜ਼ਿਆਦਾ ਐਨਡੀਪੀਐਸ ਦੀ ਐਫਆਈਆਰਸ ਦਰਜ ਨੇ ਤੇ ਉਹਨਾਂ ਦੀ ਗੈਰ ਕਾਨੂੰਨੀ ਉਸਾਰੀ ਜਿਹੜੀ ਹੈ, ਉਹਨੂੰ ਇੱਥੇ ਡਿਮੋਲਿਸ਼ ਕੀਤਾ ਜਾਊਗਾ। ਦੇਖੋ ਜੀ, ਅਸੀਂ ਪ੍ਰੋਪਰ ਜਿਹੜੇ ਵੀ ਪੈਡਲਿੰਗ ਕਰਦੇ, ਸਮਗਲਿੰਗ ਕਰਦੇ, ਉਹਨਾਂ ਦੀ ਪ੍ਰੋਪਰ ਆਇਡੈਂਟੀਫਿਕੇਸ਼ਨ ਕਰਦੇ ਹਾਂ। ਅਸੀਂ ਹਿਊਮਨ ਇੰਟੈਲੀਜੈਂਸ ਵੀ ਯੂਜ਼ ਕਰਦੇ ਹਾਂ, ਟੈਕਨੀਕਲ ਇੰਟੈਲੀਜੈਂਸ ਵੀ ਯੂਜ਼ ਕਰਦੇ। ਤੇ ਇਹ ਤੇ ਜਿਹੜੇ ਬੰਦੇ ਜਿਨ੍ਹਾਂ ਦਾ ਮਤਲਬ ਇੱਥੇ ਅੱਜ ਕਾਰਵਾਈ ਹੋਣੀ ਆ, ਇਹ ਤੇ ਬਹੁਤ ਹੀ ਹੈਬਿਚੁਅਲ ਸਮਗਲਰਸ ਨੇ, ਜਿਹੜੇ 20 ਪਲੱਸ ਐਫਆਈਆਰਸ ਆਪਾਂ ਦੇਖ ਲਈਏ ਕਿ ਜਿਹੜੇ ਪਰਿਵਾਰ ਦੇ ਉੱਪਰ 20 ਤੋਂ ਜ਼ਿਆਦਾ ਮੁਕੱਦਮੇ ਦਰਜ ਨੇ ਤੇ ਕਿੰਨੇ ਯੁਵਾਵਾਂ ਦੀ ਜ਼ਿੰਦਗੀ ਉਹਨਾਂ ਨੇ ਨਸ਼ਿਆਂ ਤੇ ਲਾ ਕੇ ਖਤਰੇ 'ਚ ਪਾਈ ਹੈ, ਤੇ ਕਿਸੇ ਪ੍ਰਕਾਰ ਦੀ ਕੋਈ ਇਹਨਾਂ ਨਾਲ ਨਰਮਾਈ ਨਹੀਂ ਹੋਊਗੀ, ਜ਼ਿਆਦਾ ਤੋਂ ਜ਼ਿਆਦਾ ਸਖਤਾਈ ਇਹਨਾਂ ਨਾਲ ਕੀਤੀ ਜਾਊਗੀ।
ਜੇ ਕੋਈ ਬੰਦਾ ਪਿੰਡ ਦੇ ਵਿੱਚ 50 ਘਰਾਂ 'ਚ ਸੱਥਰ ਵਿਛਾ ਕੇ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਨੂੰ ਚਿੱਟੇ ਰੰਗ ਦੀਆਂ ਕਰਕੇ, ਵਿਧਵਾ ਵਾਲੀਆਂ ਚੁੰਨੀਆਂ ਉਹਨਾਂ ਦੇ ਸਿਰ ਤੇ ਦਵਾ ਕੇ ਤੇ ਚਿੱਟੇ ਰੰਗ ਦੇ ਸੱਥਰ ਵਿਛਾ ਕੇ, ਤੇ ਉਹੀ ਬੰਦਾ ਉਸੇ ਪਿੰਡ 'ਚ ਤਿੰਨ ਮੰਜ਼ਲੀ ਕੋਠੀ ਪਾ ਕੇ ਤੇ ਦੀਪਮਾਲਾ ਕਰਦਾ ਹੋਵੇ, ਇਹ ਤਾਂ ਨਹੀਂ ਹੋਣ ਦੇਣਾ। ਉਹਨਾਂ ਦੇ ਘਰੇ ਤਾਂ ਫਿਰ ਬੁਲਡੋਜ਼ਰ ਚੱਲੂਗਾ ਹੀ ਚੱਲੂ।